ਮੈਂ ਜੋਬਨਜੀਤ ਸਿੰਘ, ਪੁੱਤਰ ਹਰਪਾਲ ਸਿੰਘ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਮੈਂ ਇਸ ਬੰਦੇ ਤੋਂ ਬਹੁਤ ਜ਼ਿਆਦਾ ਪੀੜਤ ਹਾਂ। ਇਸ ਨੇ ਮੇਰੇ ਨਾਲ 20 ਲੱਖ ਦੀ ਠੱਗੀ ਮਾਰੀ ਹੈ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਇਸ ਦਾ ਨਾਮ ਅਮਰਿੰਦਰ ਸਿੰਘ, ਅਬਰੋਡਵੇ ਇਮੀਗ੍ਰੇਸ਼ਨ ਸਰਵਿਸ, ਸਾਹਮਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜੋ ਕਿ ਇਸ ਦਾ ਦਫ਼ਤਰ ਹੈ। ਇਸ ਨੇ ਮੇਰੇ ਨਾਲ 20 ਲੱਖ ਦੀ ਠੱਗੀ ਮਾਰੀ ਹੈ। ਮੈਂ ਪ੍ਰਸ਼ਾਸਨ ਅਗਾੜੀ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਸਾਨੂੰ ਇਹ ਬੰਦਾ 3 ਸਾਲਾਂ ਤੋਂ ਖਰਾਬ ਕਰ ਰਿਹਾ ਵਾ ਤੇ ਪੈਸੇ ਸਾਡੇ ਜਿਹੜੇ ਆਂਦਾ ਅੱਜ ਦੇਣਾ, ਭਲਕੇ ਦੇਣਾ। ਸਾਨੂੰ ਇਹ ਧਮਕੀਆਂ ਵੀ ਦੇ ਰਿਹਾ ਵੀ ਪੈਸੇ ਮੈਂ ਤੁਹਾਨੂੰ ਦੂਜੀ ਤਰ੍ਹਾਂ ਨਾਲ ਦੇਊਂਗਾ, ਐਸਾ ਕਰੂੰਗਾ। ਤੇ ਸੋ ਇਹ ਬੇਨਤੀ ਆ ਵੀ ਮੇਰਾ ਬੇਟਾ ਵੀ ਦੋ ਵਾਰਾਂ ਹਸਪੀਟਲ ਰਹਿ ਚੁੱਕਾ, ਟੈਨਸ਼ਨ 'ਚ ਆ। ਤੇ ਇਹ ਕਰਕੇ ਸਾਨੂੰ ਇਹ ਤੇ ਕੋ ਜਿਹੜਾ 20 ਲੱਖ ਰੁਪਏ ਦੀ ਠੱਗੀ ਮਾਰੀ ਆ, ਸਾਨੂੰ ਉਹਦਾ ਇਨਸਾਫ ਦਵਾਇਆ ਜਾਵੇ ਤੇ ਸਾਨੂੰ ਭਗਵੰਤ ਮਾਨ ਤੋਂ ਸਾਡੀ ਵੀਡੀਓ ਵੀ ਪਹੁੰਚਾਈ ਜਾਵੇ। ਇਹ ਮੇਰਾ ਬੇਟਾ ਜੋਬਨਜੀਤ ਇਹਦੇ ਕੋਲ ਤੇ ਫਸਿਆ ਹੀ ਆ, ਪਰ ਹੋਰ ਵੀ ਬੰਦੇ ਮੇਰੇ ਸੰਪਰਕ 'ਚ ਆ ਵੀ ਜਿਨ੍ਹਾਂ ਦੇ ਨੇ ਸਾਰੇ ਬੜੇ ਠੱਗੀਆਂ ਮਾਰੀਆਂ ਉਹਨਾਂ ਨਾਲ ਵੀ। ਤੇ ਇਹ ਕਰਕੇ ਇਹ ਕਦੀ ਕੁਛ ਬੋਲਦਾ, ਕਦੀ ਕੁਛ ਬੋਲਦਾ। ਤੇ ਮੈਂ ਹੁਣ ਦਰਖਾਸਤ ਵੀ ਇਹਦੀ ਦਿੱਤੀ ਆ। ਤੇ ਇਸ ਕਰਕੇ ਮੈਨੂੰ ਪ੍ਰਸ਼ਾਸਨ ਕੋਲ ਮੰਗ ਆ ਤੇ ਮੈਨੂੰ ਇਹ ਪੈਸੇ ਦਵਾ ਦੇ। ਮੈਂ ਪੈਸੇ ਕਰਜ਼ਾ ਚੁੱਕ ਕੇ ਵਿਆਜੀ ਲੈ ਕੇ ਦਿੱਤੇ ਆ ਤੇ ਇਹ ਜ਼ਮੀਨ ਕੋ ਗਹਿਣੇ ਪਾਈ ਆ, ਛੱਲੀ ਪੂਣੀ ਵੇਚ ਕੇ, ਸਾਰਾ ਕੁਝ ਗਹਿਣਾ ਗੱਟਾ ਵੇਚ ਕੇ ਤੇ ਇਹਨੂੰ ਮੈਂ ਪੈਸੇ ਦਿੱਤੇ ਆ। ਤੇ ਮੈਂ ਆਪ ਖੁਦ ਟੈਨਸ਼ਨ 'ਚ ਆ ਤੇ ਕੱਲ ਨੂੰ ਮੇਰੇ ਨੂੰ ਵੀ ਜੇ ਕੁਛ ਗੱਲਬਾਤ ਹੋਈ ਤੇ ਸਾਡੇ ਪਿਓ ਪੁੱਤਾਂ ਦਾ ਜ਼ਿੰਮੇਵਾਰ ਇਹ ਹੋਊਗਾ। ਸਾਡੀ ਅਪੀਲ ਆ ਸਾਰਿਆਂ ਨੂੰ ਵੀ ਇਹ ਠੱਗ ਕੋ ਨਾ ਕੋਈ ਵੀਜ਼ਾ ਲਵਾਇਓ। ਇਹ ਵੀਜ਼ੇ ਦਾ ਝਾਂਸਾ ਦੇ ਕੇ ਸਾਰਿਆਂ ਨੂੰ ਇਹ ਮਤਲਬ ਸਾਰਿਆਂ ਦਾ ਫਿਊਚਰ ਖਰਾਬ ਕਰਦਾ ਤੇ ਠੱਗੀਆਂ ਮਾਰਦਾ।